ਹੱਥਾਂ ਦੇ ਵਿੱਚ ਸੁੰਨਾਪਣ ਔਰ ਹੱਥਾਂ ਦੇ ਵਿੱਚ ਦਰਦ ਦਰਅਸਲ ਦੋ ਚੀਜ਼ਾਂ ਹੁੰਦੀਆਂ ਨੇ, ਜਾਂ ਫਿਰ ਆਪਾਂ ਨੀਵੀਂ ਪਾ ਕੇ ਕੰਮ ਕਰੀਏ ਜਾਂ ਫਿਰ ਕੋਈ ਵੀ ਆਪਾਂ ਇੰਨਾ ਜ਼ਿਆਦਾ ਕੰਮ ਕਰੀਏ ਕਿ ਹੱਥ ਦੀ ਮੂਵਮੈਂਟ ਜ਼ਿਆਦਾ ਹੁੰਦੀ ਹੋਵੇ। ਫੋਰ ਐਗਜ਼ਾਮਪਲ, ਆਪਾਂ ਕੰਪਿਊਟਰ ਤੇ ਕੀਬੋਰਡ ਜ਼ਿਆਦਾ ਚਲਾਈਏ ਜਾਂ ਫਿਰ ਰਸੋਈ ਦੇ ਵਿੱਚ ਜ਼ਿਆਦਾ ਕੰਮ ਕਰੀਏ ਜਾਂ ਫਿਰ ਆਪਾਂ ਹੱਥ ਲਿਖਤ ਕੋਈ ਕੰਮ ਕਰਦੇ ਹਾਂ, ਉਹਨਾਂ ਦੇ ਵਿੱਚ ਦੇਖਿਆ ਗਿਆ ਹੈ ਯੰਗ ਏਜ ਦੇ ਵਿੱਚ, ਮਤਲਬ ਤੀਹ ਤੋਂ ਪੈਂਤੀ ਸਾਲ ਦੀ ਉਮਰ ਦੇ ਵਿੱਚ ਹੀ ਹੱਥ ਸੌਣ ਲੱਗ ਜਾਂਦੇ ਹੈ। ਸਭ ਤੋਂ ਜ਼ਿਆਦਾ ਮੀਡੀਅਨ ਨਰਵ ਇਨਵੋਲਵ ਹੁੰਦੀ ਹੈ, ਜਿਸ ਦੇ ਵਿੱਚ ਕਾਰਪਲ ਟਨਲ ਸਿੰਡਰੋਮ ਵੀ ਦੇਖਿਆ ਗਿਆ ਹੈ। ਸੋ ਅਗਰ ਤੁਹਾਡੇ ਵੀ ਹੱਥ ਸੌਂਦੇ ਨੇ, ਹੱਥਾਂ ਦੇ ਵਿੱਚ ਇਦਾਂ ਲੱਗਦਾ ਵੀ ਕੀੜੀਆਂ ਚੱਲਦੀਆਂ ਨੇ, ਤਾਂ ਅੱਜ ਵਾਲੀਆਂ ਕਸਰਤਾਂ ਤੁਹਾਡੇ ਲਈ ਹਨ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਮੀਡੀਅਨ ਨਰਵ, ਜਿਹੜੀ ਕਿ ਆਪਣੇ ਇੱਥੋਂ ਨਿਕਲਦੀ ਹੈ ਔਰ ਆਪਣੇ ਇਸ ਜਗ੍ਹਾ ਤੇ ਅੰਗੂਠਾ ਹੋ ਗਿਆ, ਇਹ ਉਂਗਲ, ਇਹ ਉਂਗਲ ਔਰ ਇਹ ਜਗ੍ਹਾ, ਮਤਲਬ ਇੰਨੇ ਚੀਜ਼ ਨੂੰ ਉਹ ਸਪਲਾਈ ਕਰਦੀ ਹੈ। ਸਭ ਤੋਂ ਜ਼ਿਆਦਾ ਉਹ ਇਫੈਕਟ ਕਰਦੀ ਹੈ ਹੱਥਾਂ ਦੇ ਸੁੰਨਾਪਣ ਨੂੰ। ਸੋ ਇਸ ਦੇ ਲਈ ਆਪਾਂ ਸਿਰਫ ਇੱਕ ਸਟ੍ਰੈਚ, ਦੇਖੋ ਤੁਸੀਂ ਹੱਥ ਪਿੱਛੇ ਔਰ ਗਰਦਨ ਇੱਧਰ, ਇਸ ਜਗ੍ਹਾ ਤੇ ਆਪਾਂ ਘੱਟੋ ਘੱਟ ਤੀਹ ਸੈਕਿੰਡ ਹੋਲਡ then relax, ਫਿਰ ਤੀਹ ਸੈਕਿੰਡ ਹੋਲਡ then relax. ਇਸ ਦੇ ਤੁਸੀਂ ਘੱਟੋ ਘੱਟ ਸੱਤ ਤੋਂ ਅੱਠ ਸੈੱਟ ਲਾਓ। ਇਸ ਨੂੰ ਤੁਸੀਂ ਸੈਲਫ ਸਟ੍ਰੈਚ ਵੀ ਕਰ ਸਕਦੇ ਹੋ, ਪਰ ਇਸ ਪੋਜੀਸ਼ਨ ਦੇ ਵਿੱਚ, ਕਿਉਂਕਿ ਸੈਲਫ ਤਾਂ ਆਪਾਂ ਇੱਥੇ ਕਰ ਸਕਦੇ ਹਾਂ ਪਰ ਇੱਥੇ ਨਹੀਂ ਹੋਏਗਾ। ਸੋ ਇਸ ਸਟ੍ਰੈਚ ਨੂੰ ਕਰਨ ਲਈ ਤੁਸੀਂ ਇੱਕ ਦੀਵਾਰ ਦੀ ਹੈਲਪ ਲੈ ਸਕਦੇ ਹੋ ਔਰ ਉਸ ਦੇ ਵਿੱਚ ਤੁਸੀਂ ਇੱਦਾਂ ਸਟ੍ਰੈਚ ਕਰ ਸਕਦੇ ਹੋ। ਇਸ ਦੇ ਤੁਸੀਂ ਘੱਟੋ ਘੱਟ ਚਾਰ ਤੋਂ ਪੰਜ ਸੈੱਟ ਜ਼ਰੂਰ ਲਾਉਣੇ, ਸਵੇਰੇ, ਦੁਪਹਿਰੇ, ਸ਼ਾਮ ਲਾਉਣੇ। ਜਿਹੜੀ ਦੂਜੀ ਕਸਰਤ ਹੈ ਉਸ ਦੇ ਵਿੱਚ ਤੁਸੀਂ ਕੀ ਕਰਨਾ ਹੈ, ਉਸ ਦੇ ਵਿੱਚ ਆਪਾਂ ਰੇਡੀਅਲ ਨਰਵ ਨੂੰ ਸਟ੍ਰੈਚ ਕਰਨਾ। ਉਸ ਦੇ ਵਿੱਚ ਕੀ ਕਰਾਂਗੇ, ਆਪਣਾ ਹੱਥ ਹੈ ਉਹ ਬਿਲਕੁਲ ਸਿੱਧਾ ਔਰ ਇਸ ਦੀ ਆਪਾਂ ਇਹ ਪੋਜੀਸ਼ਨ ਲੈ ਲੈਣੀ ਹੈ ਔਰ ਗਰਦਨ ਸਟ੍ਰੈਚ, ਇੱਕ, ਫਿਰ ਦੇਖੋ ਤੁਸੀਂ ਇਦਾਂ ਕਰਕੇ ਦੋ, ਗਰਦਨ ਟੇਢੀ, ਦੇਖੋ ਪਹਿਲਾਂ ਹੱਥ ਸਿੱਧਾ ਔਰ ਬਾਅਦ ਆਪਾਂ ਦੇਖੋ ਇਸ ਨੂੰ ਟੇਢਾ ਕਰ ਰਹੇ ਹਾਂ, ਇਦਾਂ ਮੋੜ ਰਹੇ ਹਾਂ ਔਰ ਗਰਦਨ ਟੇਢੀ ਕਰ ਰਹੇ ਹਾਂ। ਇਸ ਪੋਜੀਸ਼ਨ ਦੇ ਵਿੱਚ ਆਪਾਂ ਤੀਹ ਸੈਕਿੰਡ ਹੋਲਡ then relax. ਇਸ ਪੋਜੀਸ਼ਨ ਦੇ ਵਿੱਚ ਤੀਹ ਸੈਕਿੰਡ ਹੋਲਡ, ਇੱਥੇ ਪੂਰਾ ਸਟ੍ਰੈਚ ਪਏਗਾ ਔਰ ਜਿੱਥੇ ਜਿੱਥੇ ਰੇਡੀਅਲ ਨਰਵ ਜਾਂਦੀ ਹੈ ਉਸੇ ਜਗ੍ਹਾ ਤੇ ਖਿੱਚ ਪਏਗੀ। ਇਸ ਨੂੰ ਵੀ ਤੀਹ ਸੈਕਿੰਡ ਹੋਲਡ ਰੱਖੋ ਔਰ ਪੰਜ ਸੈੱਟ ਲਾਓ। ਦੁਬਾਰਾ ਦੇਖੋ ਧਿਆਨ ਨਾਲ, ਸਿੱਧੇ ਖੜ ਕੇ ਬਾਂਹ ਨੂੰ ਇਦਾਂ ਮਰੋੜ ਦੇਣਾ ਔਰ ਗਰਦਨ ਟਿਲਟ ਕਰ ਦੇਣੀ ਹੈ ਇਸ ਪਾਸੇ ਨੂੰ, ਪੂਰਾ ਰੇਡੀਅਲ ਨਰਵ ਤੇ ਸਟ੍ਰੈਚ ਪਏਗਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ ਉਸ ਦੇ ਲਈ ਆਪਾਂ ਨੂੰ ਇੱਕ ਸਿਰਹਾਣਾ ਚਾਹੀਦਾ ਔਰ ਆਪਾਂ ਇਦਾਂ ਬੈਠ ਜਾਂਗੇ ਔਰ ਇਦਾਂ ਆਪਾਂ ਇਸ ਤੇ ਹੱਥ ਜ਼ੋਰ-ਜ਼ੋਰ ਦੀ ਮਾਰਾਂਗੇ, ਤਾਂ ਇੱਕ, ਦੋ, ਤਿੰਨ, ਚਾਰ, ਇਦਾਂ ਆਪਾਂ ਵੀਹ ਵਾਰੀ ਮਾਰਾਂਗੇ ਔਰ ਇਸ ਤੇ ਪੰਜ ਸੈੱਟ ਲਾਉਂਗੇ। ਆਸਾਨ ਕਸਰਤਾਂ ਕਰੋ ਔਰ ਤੁਸੀਂ ਦੇਖੋਗੇ ਜਿਹੜੇ ਤੁਹਾਡੇ ਹੱਥਾਂ ਦੇ ਵਿੱਚ ਸੁੰਨਾਪਣ ਹੈ ਜਾਂ ਤਕਰੀਬਨ ਹੱਥ ਕੰਬਦੇ ਵੀ ਨੇ, ਉਹ ਵੀ ਇਹ ਕਸਰਤਾਂ ਨਾਲ ਚੀਜ਼ਾਂ ਤੁਹਾਡੀਆਂ ਬਹੁਤ ਜਲਦੀ ਠੀਕ ਹੋਣ ਵਾਲੀਆਂ। ਸਤਿ ਸ਼੍ਰੀ ਅਕਾਲ ਜੀ।